Welcome to my channel The Drama Girl. So ਅੱਜ ਅਸੀਂ ਗੱਲ ਕਰਾਂਗੇ ਅਚਾਰ ਦੀ। oily ਅਚਾਰ ਖਾ ਖਾ ਕੇ ਜਿਹੜੀ ਸਾਡੀ ਕੁੜੀਆਂ ਦੀ ਨਾਜ਼ੁਕ ਜਿਹੀ ਸਕਿਨ 'ਤੇ ਮੋਟੇ-ਮੋਟੇ ਪਿੰਪਲਸ ਹੁੰਦੇ ਨੇ, ਇਹ ਸਾਡਾ ਕੌਨਫੀਡੈਂਸ ਲੂਜ਼ ਕਰ ਦਿੰਦੇ। ਸੋ ਕੁੜੀਓ, ਕੌਨਫੀਡੈਂਸ ਲੂਜ਼ ਨਾ ਕਰੋ। ਆਪਾਂ ਅਚਾਰ ਹੀ ਇੱਦਾਂ ਦਾ ਕੱਢ ਦੇਣਾ ਨਾ ਕਿ ਜਿਹਦੇ ਨਾਲ ਸਾਡੇ ਪਿੰਪਲਸ ਨਾਲ ਜ਼ੀਰੋ ਪਰਸੈਂਟ ਆਇਲ ਇਸ ਦੇ ਵਿੱਚ, ਔਰ ਇਹ ਤੁਹਾਡੇ ਢਿੱਡ ਦਾ ਵੀ ਬਹੁਤ ਅੱਛਾ ਖਿਆਲ ਰੱਖਣਗੇ। ਸੋ ਇਹ ਸਾਡੇ ਡਾਇਜੈਸਟਿਵ ਸਿਸਟਮ ਲਈ ਵੀ ਬਹੁਤ ਅੱਛੇ ਹੈ। ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਸਾਨੂੰ ਹਜਮ ਨਹੀਂ ਨਾ ਆਉਂਦੀਆਂ, ਇਹ ਵਾਲਾ ਅਚਾਰ ਖਾਓਗੇ ਨਾ, ਤੁਹਾਨੂੰ ਵੱਡੀਆਂ ਵੱਡੀਆਂ ਗੱਲਾਂ ਹਜਮ ਆ ਜਾਣੀਆਂ ਔਰ ਤੁਸੀਂ ਐਡਾ ਵੱਡਾ ਡਕਾਰ ਮਾਰਨਾ ਨਾ ਕਿ ਰਹੇ ਰੱਬ ਦਾ ਨਾਂ। ਸੋ ਸਭ ਤੋਂ ਪਹਿਲਾਂ ਅਸੀਂ ਲੈ ਲੈਣਾ ਅਦਰਕ। ਅਦਰਕ ਨੂੰ ਚੰਗੇ ਤਰੀਕੇ ਨਾਲ ਸਨਬਾਥ ਦੇਣੀ ਹੈ, ਵਿਟਾਮਿਨ ਡੀ ਭਰਪੂਰ ਮਾਤਰਾ 'ਚ ਦੇਣੀ ਹੈ। ਬੇਸਿਕਲੀ ਲਸਣ ਅਤੇ ਅਦਰਕ ਨੂੰ ਧੁੱਪ ਲਵਾਉਣੀ ਹੈ, ਸੁਕਾ ਲੈਣਾ ਹੈ, ਠੀਕ ਹੈ, ਤਾਂ ਕਿ ਇਹ ਡਰਾਈ ਰਹਿਣ, ਕੋਈ ਵੈਟ ਨਾ ਹੋਵੇ ਕੋਈ ਵੀ ਇੰਗਰੀਡੀਐਂਟ, ਠੀਕ ਹੈ। ਫਿਰ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਹਲਦੀ। ਹਲਦੀ is a antibiotic which is best for your skin. ਇਹਦੇ ਨਾਲ ਤੁਹਾਡੀ ਸਕਿਨ ਸ਼ਾਈਨ ਕਰਦੀ ਹੈ। ਸੋ ਇਸ ਕਰਕੇ ਇੱਕ ਚਮਚ ਹਲਦੀ ਪਾਉਣਾ ਹੈ। ਫਿਰ ਉਸ ਤੋਂ ਬਾਅਦ ਅਸੀਂ ਪਾਉਣਾ ਹੈ ਸਾਲਟ, ਨਮਕ ਸਵਾਦ ਅਨੁਸਾਰ से एक चम्मच ज़्यादा, क्योंकि हम कोई लटरम पटरम चीज़ें तो इसमें डाल नहीं रहे, जैसे कि सौंफ हो गया, राई होगी और सरसों का तेल हो, ਇਹ ਸਭ ਅਸੀਂ ਪਾ ਨਹੀਂ ਰਹੇ, ਇਸ ਕਰਕੇ ਅਸੀਂ ਨਮਕ ਜ਼ਿਆਦਾ ਪਾਵਾਂਗੇ। ਔਰ ਇੱਕ ਚਮਚ ਅਸੀਂ ਪਾਣੀ ਹੈ ਮਿਰਚ, ਤੁਸੀਂ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ ਯਾਰ, ਅਸੀਂ ਘੱਟ ਮਿਰਚ ਖਾਂਦੇ ਹਾਂ ਤਾਂ ਇੱਕ ਚਮਚ। ਅਤੇ ਉਸ ਤੋਂ ਬਾਅਦ ਅਸੀਂ ਇਸ 'ਚ ਨਿਚੋੜ ਦੇਣੀ ਹੈ ਨਿੰਬੂ। ਨਿੰਬੂਆਂ ਨੂੰ ਇੱਦਾਂ ਨਿਚੋੜਨਾ, ਇੱਦਾਂ ਨਿਚੋੜਨਾ ਕਿ ਉਹਨਾਂ ਦੀ ਝੀਕ ਨਿਕਲ ਜਾਏ, ਅਗਲਾ ਕਹੇ ਮੇਰੇ ਪੱਲੇ ਛੱਡਿਆ ਕੱਖ ਨਹੀਂ ਇਹਨਾਂ ਨੇ। ਫਿਰ ਉਸ ਤੋਂ ਬਾਅਦ ਮੇਨ ਇੰਗਰੀਡੀਐਂਟ ਹੈ ਸਾਡਾ vinegar. Vinegar is best for your fat. Doctor we recommend ਕਰਦੇ ਆ ਕਿ ਜਿਹੜਾ ਵਿਨੇਗਰ ਹੈ ਨਾ, ਤੁਹਾਡੀ ਫੈਟ ਦਾ ਜਾਨੀ ਦੁਸ਼ਮਣ ਹੁੰਦਾ ਹੈ। ਇਹਨਾਂ ਨੂੰ ਚੰਗੀ ਤਰੀਕੇ ਨਾਲ ਸਾਰਿਆਂ ਨੂੰ ਮਿਕਸ ਕਰ ਲੈਣਾ ਔਰ ਉਸ ਤੋਂ ਬਾਅਦ ਜਿਹੜੇ ਅਸੀਂ ਨਿੰਬੂ ਦੇ ਛਿਲਕੇ ਆ ਨਾ, ਉਹ ਸੁੱਟੇ ਨਹੀਂ ਆ, ਉਹਨੂੰ ਵੀ ਅਸੀਂ ਮਿਕਸ ਕਰ ਲੈਣਾ, ਕਿਉਂਕਿ ਨਾ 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 ਅਸੀਂ ਇਹਨਾਂ ਦਾ ਅਪਮਾਨ ਨਹੀਂ ਕਰ ਸਕਦੇ। ਸਭ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਓ ਅੱਛੇ ਤਰੀਕੇ ਨਾਲ। ਫਿਰ ਉਸ ਤੋਂ ਬਾਅਦ ਕੰਟੇਨਰ 'ਚ ਪਾ ਲਓ। ਕੰਟੇਨਰ 'ਚ ਪਾਉਣ ਤੋਂ ਬਾਅਦ ਇਹਨੂੰ ਸ਼ੇਕ ਕਰੋ ਔਰ ਜਦੋਂ ਵੀ ਖਾਣਾ ਨਾ, ਜਦੋਂ ਵੀ ਤੁਸੀਂ ਅਚਾਰ ਖਾਣਾ, ਸ਼ੇਕ ਵੈਲ ਬਿਫੋਰ ਯੂਜ਼ ਹੀ ਖਾਣਾ। ਖਾ ਕੇ ਦੱਸੋ ਅਤੇ ਮੈਨੂੰ ਕਮੈਂਟ ਕਰੋ ਕਿੱਦਾਂ ਦਾ ਲੱਗਿਆ। Thanks for watching my video.